ਦੋਸਤੋ, ਸਰ ਜਣੇ ਆ ਗਏ, ਬੰਬ ਤੋਂ ਡਰਦੇ ਭੱਜ ਆਏ ਫਟਾਫਟ। ਬਾਹਰ ਅੱਜ Blackout ਹੋ ਚੁੱਕਿਆ ਵਾ, ਚਾਬੀ ਗਾਇਬ ਹੋ ਗਈ ਘਰੋਂ।
ਉਧਰੋਂ Blackout ਹੋਇਆ ਗਾਇਸ, ਉਧਰੋਂ ਸਾਡੀ ਚਾਬੀ ਗੁੰਮੀ ਹੋਈ ਹੈ। ਤੇ ਵਾਹਿਗੁਰੂ ਜੀ ਕੁਛ ਨਾ ਹੋਵੇ, ਅੱਜ ਮੈਨੂੰ ਬਹੁਤ ਡਰ ਲੱਗਦਾ।
So hey guys, welcome back to channel Aman Cheema vlogs. ਤੇ ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ ਬਿਲਕੁਲ ਠੀਕ ਹੈ। ਦੋਸਤੋ, ਮੰਮੀ ਇੱਥੇ ਬੈਠੇ ਆ, ਮੇਰੇ ਤੇ ਪ੍ਰੈਂਕ ਕਰਨ ਦਾ ਕਹਿ ਕੇ ਹਟੇ ਆ। ਦੇਖਦੇ ਆ ਮੇਰੇ ਤੇ ਕਿਹੜਾ ਪ੍ਰੈਂਕ ਕਰਦੇ ਆ। ਮੈਂ ਵੀ ਕਹਿੰਦਾ ਮੁੱਛਾਂ ਇੱਦਾਂ ਹੀ ਰਹਿਣਗੀਆਂ, ਦੇਖਦੇ ਆ ਫਿਰ।
ਗਾਇਸ, ਵਲੌਗ ਨਾਲ ਬਣੇ ਰਹੋ, ਇਹਦੇ ਤੇ ਪ੍ਰੈਂਕ ਪੱਕਾ ਹੋਣਾ ਹੀ ਹੋਣਾ ਹੈ।
ਮੈਂ ਕਹਿੰਦਾ ਮੁੱਛਾਂ ਇੱਦਾਂ ਹੀ ਰਹਿਣਗੀਆਂ।
ਪ੍ਰੈਂਕ ਨਹੀਂ ਹੋਣਾ, ਇਹ ਗੱਲ ਸੱਚ ਹੋਣੀ ਹੈ।
ਸੋਚੋ ਪਤਾ ਦੋਸਤੋ ਕੀ ਕੀ ਸੋਚੀ ਬੈਠੇ ਆ। ਤਾਂ ਚਲੋ ਦੋਸਤੋ, ਹੁਣ ਤੁਹਾਨੂੰ ਆਪਾਂ ਨਾ ਮਿਲ
ਸੋਚੀ ਨਹੀਂ ਬੈਠੇਗੇ,
ਕੀ ਸੋਚੀ ਵੀ ਬੈਠੇ, ਚਲੋ ਕਰ ਲਿਓ, ਛੁੱਟੀ ਦਿੱਤੀ, ਕਰ ਲਿਓ।
ਕਰਕੇ ਦਿਖਾਵਾਂਗੇ। ਕਰਾਂਗੇ।
ਤਾਂ ਦੋਸਤੋ, ਰੀਤਾ ਸਾਡਾ ਹਾਲੇ ਤੱਕ ਵਿਚਾਰਾ ਬੈਠਾ, ਪਜਾਮਾ ਸੀਲ ਦਾ ਪਿਆ ਵਾ। ਤਾਂ ਤੁਹਾਨੂੰ
ਨਹੀਂ, ਤੇਜ਼ ਹੋ ਗਿਆ ਏ।
ਜਾ ਭੱਜ ਕੇ ਛਾਲ ਮਾਰ ਵਿੱਚ। ਤਾਂ ਚਲੋ ਦੋਸਤੋ, ਹੁਣ ਆਪਾਂ ਰੁੱਕ ਕੇ ਮਿਲਦੇ ਆ, ਠੀਕ ਹੈ ਜੀ। ਦੇਖਦੇ ਆ ਮੇਰੇ ਤੇ ਕੀ ਪ੍ਰੈਂਕ ਕਰਦੇ, ਅੱਗੇ ਦਾ ਵਲੌਗ ਇਹੀ ਸਾਂਭਣਗੇ। ਹੁਣ ਹੁਣ ਆਪਣੀ ਰੋਟੀ ਆ ਗਈ ਆ, ਖਾਣ ਲੱਗੇ। ਰੋਟੀ 'ਚ ਅੱਜ ਬਣੀ ਹੈ ਦਾਲ ਤੇ ਨਾਲ ਦਹੀਂ ਤੇ ਨਾਲ ਰੋਟੀਆਂ, ਸੈਲਡ ਆ, ਲੱਸੀ ਆ।
ਉਹ ਕਿਉਂ ਦਿੰਦਾ ਬੰਦਾ? ਉਹ ਤਾਂ ਦਿੰਦਾ ਆ ਵੀ ਪੁਰਾਣੇ ਜੁੜੇ ਹੋਏ ਆ।
ਦੋਸਤੋ, ਸਰ ਜਣੇ ਆ ਗਏ, ਬੰਬ ਤੋਂ ਡਰਦੇ ਭੱਜ ਆਏ ਫਟਾਫਟ। ਬੰਬ ਤੋਂ ਡਰ ਲੱਗਦਾ ਹਨਾ ਦੱਸੋ,
5-6 ਸਾਲ
ਤੈਨੂੰ ਲੱਗਦਾ ਗਾਇਸ?
ਤੈਨੂੰ ਲੱਗਦਾ ਡਰ?
ਹਾਲੇ ਡਿੱਗਿਆ ਨਹੀਂ ਹੈਗਾ ਬਾਬਾ।
ਕੋਈ ਨਾ, ਡਿੱਗ ਜਾਂਦੋ। ਮੰਮੀ ਉਹ ਤਾਂ ਸਤਿ ਸ੍ਰੀ ਅਕਾਲ, ਤੁਸੀਂ ਆ ਗਏ। ਗਏ ਤੇ ਗੇੜਾ ਲਾਣ ਗਏ ਸੀਗੇ, ਤਾਂ ਕਰਕੇ ਨਹੀਂ ਦਿਖੇ ਇੰਨੇ ਦਿਨ, ਹੁਣ ਆ ਗਏ ਨੇ।
ਗਾਇਸ, ਮੇਰੇ ਨੂੰ ਪਤਾ ਹੀ
ਗਾਇਜ਼ ਵੀਰੇ ਨੂੰ ਨਹੀਂ ਪਤਾ,
ਹੁਣ ਨਹੀਂ ਆਇਆ, ਮੈਂ ਕਰਦਾ ਆਇਆ।
ਕੱਲ ਦਾ ਆਇਆ ਚਾਚਾ।
ਕੱਲ ਦੇ ਆਏ ਨੇ। ਹਾਂ, ਕੱਲ ਦੇ ਟੱਕਰੇ ਨਹੀਂ ਫਿਰ, ਬੰਬ ਤੋਂ ਡਰਦੇ।
ਬਾਬੂ ਨੇ ਕਿੱਥੇ ਕਹਿੰਦਾ
ਆ ਵੀ ਅੱਜ ਹੀ ਆਇਆ ਸਾਡੇ ਕੋਲੇ।
ਇਹ ਮੋਟਰਸਾਈਕਲ ਤੋਂ ਡਿੱਗ ਗਿਆ ਸੀ, ਪਤਾ
ਹੈ
ਬਚ ਗਿਆ।
ਓਏ
ਆਇਆ ਬਾਹਰ, ਮਾਮਾ ਤਾਂ ਅੰਦਰ ਬੈਠਾ।
ਲੱਤ ਲੱਤ ਫਸ ਗਈ ਸੀ।
ਓਏ ਆਇਆ,
ਮੈਨੂੰ ਗਈ ਇਹਨਾਂ ਦੇ
ਬੈਠਾ ਰਿਹਾ ਅੰਦਰ ਦੇ।
ਉਹ ਟੱਪਾ ਖੜਾ ਬਾਹਰ।
ਘਰੇ ਇਹਦਾ ਇੱਕ ਭਰਾ ਰੀਤਾ ਪਾਸ
ਦੋਸਤੋ, ਤੁਹਾਨੂੰ ਬਾਅਦ ਚ ਮਿਲਦੇ ਆ। ਤੇ ਹੁਣ ਸਰਜਨ ਚੱਲੇ ਆ।
ਹਾਂ ਚਲੋ
ਬਣਾਈ ਚੱਲ
ਚੱਲ ਬਾਏ
ਦੋਸਤੋ, ਚੱਲੀਏ।
ਰੀਤੇ
ਆ ਬੰਦ ਬੰਦ।
ਹਾਂਜੀ।
ਉਹ ਖੜੇ ਬਣ
ਗਾਇਜ਼, ਆ ਕਿੱਥੇ ਚੱਲਾਂ ਕਾਫਲਾ?
ਚੱਲੇ ਆ, ਬਹਿ ਜਾਓ, ਰੋਟੀਆਂ ਖਾ ਕੇ ਜਾਇਓ ਹੁਣ।
ਬਸ ਆਏ ਉਧਰ ਬਣਾਉਂਦੇ ਆ।
ਅਸੀਂ ਤਾਂ ਹਜੇ ਰੱਜੇ ਪਏ ਨੇ ਤੇ ਦੁਪਹਿਰ ਦੀਆਂ ਲੋਟ ਆਈਆਂ ਥੱਲੇ ਉਹਦੇ।
ਸੈਂਡਲ ਕਿੱਥੇ ਆ?
ਉਹਦੇ ਕਰੇਲਾ ਖੋਲ ਕੇ ਬਈ
ਉਹ ਅੰਦਰ ਆ, ਅੰਦਰ ਬੈਠ ਤੇ
ਅੱਜ ਕਰੇਲੇ ਧਰ ਲਓ ਮੰਨੂ ਦੇ। ਮੰਨੂ, ਤੇਰੇ ਕਰੇਲੇ ਬਣਾ ਲਈਏ।
ਦਸ ਲੈ ਕੇ ਸੈਂਡਲ ਰੀਤੇ ਉਹ ਬੈਠ ਨਹੀਂ ਜਮਨ ਸੈਂਡਲ ਕੱਢੀ ਭੈਣ ਬਣ ਗਏ।
ਤੇ ਬਣਾ ਲਓ।
ਗਾਇਜ਼, ਇੱਥੇ ਹੋ ਕੀ ਰਿਹਾ ਮੈਨੂੰ ਸਮਝ ਨਹੀਂ ਆ ਰਿਹਾ।
ਆ ਤੇ ਵੇਖ ਲਈ ਜੇ ਦੂਸਰੇ ਘਰੇ ਤੇ ਤੁਹਾਨੂੰ
ਸਾਰੇ ਚੱਲੇ
ਮੇਰੇ ਚੱਪਲਾਂ ਪਾਈ ਜਾਂਦੀ।
ਜਾ ਕੇ ਮਿਲਦੇ ਆ। ਓਕੇ।
ਗਾਇਜ਼, ਆ ਕੀ ਰੌਲਾ ਪੈ ਗਿਆ?
ਸੈਂਡਲ ਆ ਰਹੇ
ਰੌਲਾ ਪੈ ਗਿਆ
ਹੁਣ ਉਹਦੇ ਪਾਊਗਾ, ਉਹਦੀਆਂ ਚੱਪਲਾਂ ਪਾਊਗਾ ਹੁਣ।
ਆ ਰਹੇ ਆ ਰਹੇ।
ਕਿੰਨਾ ਉੱਚੀ ਬੋਲਦੀ ਐ।
ਮੰਮਾ, ਰੌਲਾ ਪੈ ਗਿਆ, ਰੌਲਾ।
ਓਏ
ਸਾਲਾ ਬੰਬ ਡਿੱਗਣਾ।
ਇਹ ਤਾਂ ਇਕੱਠੇ ਹੀ ਨਾ ਹੋਣ, ਚਾਰ ਕੁ ਜਣੇ ਇੰਨਾ ਰੌਲਾ ਪਾਉਂਦੇ ਆ।
ਨਾ
ਸਹੀ ਗੱਲ ਆ, ਅੱਗੇ ਚਾਚੂ ਕਹੀ ਜਾਂਦੀ, ਕਹਿੰਦੇ ਸਾਰੇ ਕੰਨ 'ਚ ਭਾਈ ਗੱਲ ਨਹੀਂ ਸੁਣਨ ਦਿੰਦੇ ਕਿ ਥੋੜਾ ਬੋਲ ਲੋ।
ਆ ਸੈਂਡਲ
ਹੁਣ ਆ ਕਰੀਏ।
ਚਲੋ
ਕਿੱਥੇ ਚੱਲੇ ਆ?
ਆਹੋ, ਵੀ ਕਿਸੇ ਦੀ ਗੱਲ ਨਹੀਂ ਸੁਣਨ ਦਿੰਦੇ ਗੇ, ਵਾਜਾਂ ਹੀ ਆਈ ਜਾਂਦੀਆਂ, ਰੌਲਾ ਹੀ ਸੁਣੀ ਜਾਂਦਾ।
ਘਰੇ ਆਇਆ
ਤੂੰ ਤਾਂ ਜਿੰਮ ਚਲ ਜਾਣਾ, ਮੈਂ ਕੀ ਕਰਨਾ?
ਘਰੇ ਤੂੰ ਖਾਣਾ ਹੋ ਰਹੀ।
ਬਾਹਰ ਨੂੰ ਖੋਲੋ ਭਾਜੀ, ਬਾਹਰ ਨੂੰ।
ਇਹਨਾਂ ਆਂਟੀਆਂ ਕੋਲ ਕੀ ਕਰਨਾ?
ਮੈਂ ਵੀ ਤਾਂ ਬੈਠਾ ਹੀ ਸੀਗਾ,
ਆਇਆ ਅੱਜ ਟਿੰਡੇ ਬਣਾਉਣੇ ਆ।
ਤੂੰ ਵੱਡਾ ਅੰਕਲ ਹੈ।
ਇਹਨਾਂ ਆਂਟੀਆਂ ਕੋਲ ਕੀ ਕਰਨਾ?
ਓਏ ਮਨਿੰਦਰ ਆਇਆ, ਅੱਜ ਟਿੰਡੇ ਤੂੰ ਬਣਾਉਣੇ ਆ।
ਹਾਂ, ਚੱਲ ਟਿੰਡੇ ਬਣਾ ਲਈ।
ਮੈਂ ਟਿੰਡੇ ਕੀ ਕਰਨਾ? ਆ ਫੜੋ।
ਚਾਚੀ,
ਮੈਂ ਨਹੀਂ ਉਹ ਕਰਨਾ। ਹਾਂ,
ਚਲੋ ਚੱਲੀਏ।
ਉਹ ਨਹੀਂ ਆ, ਸਫਾਈ ਕਰਾਇਆ ਮਾਣਾ।
ਸਫਾਈ ਹੋਈ ਹੈ।
ਸਫਾਈ ਨੂੰ ਕੀ ਫਿਰ ਵੀ ਆ ਜਾਣਾ।
ਨਹੀਂ ਪੁੱਤ, ਗੰਦਾ ਬਹੁਤ ਆ।
ਚੱਲ ਇੱਥੇ ਲੈ
ਆ ਜਾਓ ਫਿਰ ਠਹਿਰ ਕੇ ਜਾਂਦੇ ਆ।
ਬੇਬੀ ਚਾਚੀ ਕਿੱਧਰ ਰਹਿ ਗਈ?
ਹਾਂ, ਤਾਈ ਤਾਂ ਅੰਦਰ ਹੀ ਬੈਠੀ ਐ। ਦੋਸਤੋ
ਲੱਗਿਆ ਹੋਵੇ ਕਾਹ ਤੋਂ ਇੰਨਾ ਉਹ ਟਾਇਰ ਕਰਕੇ ਮਾਰਦਾ ਪੱਪੇ। ਆ ਯਾਰ ਟਾਇਰ ਵੱਡੇ ਥੋੜੀ ਉਹ ਤੇ ਪੱਥਰ ਲਾਇਆ ਹੋਇਆ ਆ
ਬੰਦੇ ਕਰਕੇ ਮਾਰਦਾ ਵਾ।
ਛੋਟਾ ਮਗਰਾੜ ਪਾਇਆ ਨੇ।
ਐਕਟਿਵਾ ਦੇ ਪਿੱਛੇ ਆ ਨਹੀਂ ਲੱਗਿਆ ਲੱਗਿਆ ਇਹਦੇ ਹੀ ਵੱਢ ਦਿੰਦੇ ਆ।
ਕੱਪੜੇ ਦੇ
ਚਲੋ
ਕਿਉਂ ਵੱਢ ਦਿੰਦੇ ਆ?
ਓਏ ਤਾਂ ਵੀ ਨਹੀਂ ਮੰਨ। ਚਲੋ
ਰੀਤ ਕਹਿੰਦੀ ਇਹ ਵੀ ਲੰਡੀ ਕਰਨੀ ਹੈ।
ਜਾਣ ਕੇ ਲਾਇਆ ਚੁਲਾਇਆ ਹੋਇਆ ਨੇ।
ਸੋਹਣਾ ਲੱਗਦਾ ਲਿਬੜਿਆ, ਪਤਾ ਲੱਗਦਾ ਮੀਂਹ ਚੋਂ ਆਇਆ। ਦੇਖੋ ਇੱਧਰ ਕਿੰਨਾ ਗੰਦਾ ਹੋ ਗਿਆ।
ਵੀ ਲਿਬੜਿਆ ਦਿਖਾਈ ਮਗਰੋਂ।
ਨਾ
ਨਹੀਂ ਲਿਬੜਿਆ ਸਾਨੂੰ ਚੱਲ ਜੀ ਜਿਮ।
ਸੁਲਤਾਨ ਆਈ ਚੱਲਦਾ ਜਿੰਮ।
ਹਾਂ ਨਹੀਂ ਲਿਬੜਿਆ।
ਉਹ ਨਹੀਂ ਯਾਰ, ਭੈੜਾ ਲੱਗਦਾ।
ਨਹੀਂ ਲਿਬੜਿਆ।
ਮੈਂ ਕਹਿੰਦੀ ਨਹੀਂ ਲਿਬੜਿਆਗਾ।
ਸੋਹਣਾ ਨਹੀਂ ਲੱਗਦਾ ਮੈਂ
ਮੋਟਰਸਾਈਕਲ ਬਿਠਾ ਦੇਣਾ। ਜਾ ਵੇ ਲਿਬੜਿਆ ਹੀ ਨਹੀਂ ਹੈਗਾ।
ਬੰਦੇ ਦੀ ਪਰਸਨੈਲਿਟੀ ਹੋਣੀ ਹੈ, ਜਿੰਮ ਲਾਉਂਦੇ ਫਿਰ ਵੀ ਵਧੀਆ। ਆਹ ਆਂਟੀ ਕਿੰਨੇ ਗੌਰ ਨਾਲ ਦੇਖ ਕੇ ਗਈ ਆਪਾਂ ਨੂੰ ਐ ਕਰਕੇ, ਦੇਖਿਆ ਤੁਸੀਂ?
ਕਹਿੰਦੀ ਹੋਣੀ ਆ ਬੰਦੇ ਕੀ ਕਰਦੇ ਖੜੇ, ਲੜਾਈ ਹੋ ਗਈ।
ਇਹ ਦੇਖਿਆ ਉਹਨਾਂ ਨਾਲ ਸਾਰਾ ਚੋਣੇ ਨਿਕਲਿਆ ਫੋਨ ਫੜ ਕੇ।
ਰੱਬ ਰੋਲੇ ਇੰਨਾ ਪਾਉਂਦੇ ਆ।
ਐ ਆਂਟੀ ਏਦਾਂ। ਤੈਨੂੰ ਝੂਟਾ ਕਢਾ ਕੇ ਲਿਆਵਾਂਗੇ ਇੱਥੇ। ਨਾ ਵੀਰੇ ਮੈਂ ਨਹੀਂ ਜਾਣਾ, ਤੂੰ ਹੀ ਚੱਲ ਜੀ।
ਆ ਚਾਬੀ ਤੇ ਲੈ ਲੋ, ਖੋਲ ਪਹਿਲਾਂ ਜਾ ਕੇ।
ਦੋਨੇ ਨੇ।
ਚੱਲੀ ਮੈਨੂੰ, ਬਾਏ ਬਾਏ।
ਆ ਬੰਬ ਚਲਾਇਆ ਨੇ, ਏਡਾ ਝੋਲਾ ਚੱਕਿਆ, ਏਡਾ ਭਾਰਾ, ਮੈਂ ਕਿਹਾ ਬੰਬ ਪਾਇਆ।
ਵਿੱਚ ਤਿੰਨ ਚਾਰ ਸਮਾਨ।
ਬਾਹਰਲੇ ਗੇਟ ਨੂੰ ਮਿਲਾਇਆ ਲੋਕ
ਹਾਂ
ਹਾਂ, ਆਂਟੀ ਉੱਤੇ
ਕਿਉਂ?
ਆਂਟੀ ਹੈ ਨਹੀਂ ਉੱਪਰ।
ਚੱਲ ਓਕੇ ਓਕੇ ਬਾਏ ਬਾਏ।
ਆਹ ਵਾਲਾ ਘਰ ਕਹਿੰਦੀ ਸੀ ਮੈਂ, ਆਹ ਵਾਲਾ ਸਾਹਮਣੇ ਵਾਲਾ।
ਚਾਚੀ ਦੇ ਨਾਲ।
ਆ ਬਿਲਕੁਲ ਸਾਹਮਣੇ ਵਾਲਾ। ਹਾਂ
ਮੈਨੂੰ ਮੇਰੀ ਕਲਾਸ ਦੀ ਸਾਰੀਆਂ ਕੁੜੀਆਂ ਦੇਖ ਕੇ ਸਾਰੇ ਮੈਨੂੰ ਏਦਾਂ ਏਦਾਂ ਕਰਦੀਆਂ ਰਹਿੰਦੀਆਂ।
ਦੇਖਣਾ ਇੱਕ ਮਿੰਟ ਰੁਕ ਜਾ।
ਆ ਜਾਓ
ਆਇਆ ਦੇਖ।
ਆਇਓ। ਹਾਂ ਟੱਟੀ, ਹਾਂ ਟੱਟੀ, ਏਦਾਂ ਹੀ ਪਾਣੀ ਆ ਇਹ ਕਲਿੱਪ, ਏਦਾਂ ਹੀ ਪਾਣੀ ਟੱਟੀ। ਅੰਦਰ ਹੀ ਵਾੜ ਦੋ, ਅੰਦਰ ਹੀ ਵਾੜ ਦੋ।
ਕਹਿੰਦਾ ਅੰਦਰ ਹੀ ਵਾੜ ਦੋ।
ਅੰਕਲ ਸਤਿ ਸ਼੍ਰੀ ਅਕਾਲ। ਅੰਕਲ ਸਤਿ ਸ਼੍ਰੀ ਅਕਾਲ। ਦੋਸਤੋ ਇਹ ਵਾਲਾ ਕਰ ਲੈਣਾ, ਮੈਂ ਤਾਂ ਇੱਧਰ ਆ ਗਿਆ। ਦੋਸਤੋ ਇਹ ਵਾਲਾ ਕਰ ਲੈਣਾ ਵਾ ਤਾਂ ਉਹਨਾਂ ਨੇ ਮੰਮਾ ਮੰਮਾ ਦੇਖੋ ਦੀਦੀ, ਹੁਣ ਦੱਸੋ ਇੱਥੇ ਤੁਹਾਡਾ ਸਮਾਨ ਆ ਜੂ ਨਹੀਂ ਕਿ ਨਹੀਂ? ਤੂੰ ਜ਼ਿਆਦਾ ਨਾ ਬੋਲ।
ਲੋ ਗਾਇਸ।
ਓਏ
ਸਮਾਨ ਲਿਆਉਣਾ ਕਿ ਆ
ਅਸੀਂ ਗਏ ਸੀਗੇ ਮੰਡੀ, ਤੇ ਦੇਖ ਲਓ ਲੈ ਕੇ ਆਈਏ ਗੁਬਾਰਾ। ਤੇ ਅਸੀਂ ਹੁਣ ਡਾਉਣ ਬਾਰੇ ਸੋਚ ਰਹੇ ਗਾਇਸ, ਡਾਈਏ ਕਿ ਨਾ ਡਾਈਏ। ਕਹਿ ਮੈਨੂੰ ਆ ਤੇ ਮੈਨੂੰ ਆਏ ਉੱਠ ਗਿਆ ਸੀ, ਮੈਂ ਨਾਮ ਚ ਸ਼ਰਾਮ। ਏ ਚਾਚੂ, ਚਾਚੀ, ਚਾਚੀ, ਮੰਮੀ, ਹੈਲੋ, ਉਹ ਬੁਲੰਦੀ ਆਵਾਜ਼ ਚੜ ਸੁਣੋ। ਜੱਸੂ ਆ ਬੱਚੇ ਮੈਨੂੰ ਦੇ ਦੇ ਗੁਬਾਰਾ, ਕਹਿੰਦੀ ਉੱਤੇ ਛੱਡਣਾ, ਉੱਡ ਜਾਣਾ ਇਹਨੇ।
ਉਹ ਉੱਪਰ ਹੀ ਹਟਣਾ, ਉੱਡ ਜਾਣਾ।
ਅੱਗੀ ਟਾਪਾ ਤੂੰ ਮਸਾ ਬੜਾ ਛਲਾਂਗ ਮਾਰ ਕੇ। ਹੋਰ ਕੀ ਆ, ਗੁਬਾਰਾ ਡਾਣ ਦਾ ਕਹਿੰਦੇ, ਕਹਿੰਦੇ ਗੁਬਾਰਾ ਡਾਣਾ ਵਾ। ਮੈਨੂੰ ਛੱਡ ਦੇ, ਮੈਨੂੰ ਛੋੜ ਦੇ।
ਛੋੜੀ ਨਾ ਮੈਨੂੰ।
ਮਨੂੰ ਮੈਂ ਛੋੜੂੰਗਾ, ਮੈਂ ਛੋੜੂੰਗਾ, ਮਨੂੰ ਮੈਂ ਛੋੜੂੰਗਾ।
ਰਹਿਣ ਦੇ ਭੈਣੇ, ਤੇਰੇ ਗਲ ਪੈ ਜਾਣਾ ਨੇ।
ਅੱਗੇ ਉੱਡ ਗਿਆ ਸੀਗਾ, ਇੱਥੋਂ ਵੜਿਆ ਛਲਾਂਗ ਮਾਰ ਕੇ।
ਹੈਂ?
ਬਾਂਬੜੀਆਂ ਮੈਨੂੰ ਬੈਲੂਨ ਆ।
ਕੌਣ ਆ?
ਆਜਾ ਛੋੜੀਏ ਛੋੜੀਏ।
ਪਾਪਾ ਲਾਈਟ ਪਰ ਕਰ।
ਮੈਨੂੰ ਚਾਚੂ ਨੇ ਛੋੜ ਦਿਆ। ਮੈਨੂੰ ਫੜ ਲੈ, ਮੈਨੂੰ ਛੋੜ ਦੇ, ਛੋੜ ਦੇ। ਕੀ ਦੇਖਦੇ ਹੋ?
ਮੈਂ ਦੇਖਦੀ ਆ ਮੈਂ।
ਹਾਂ। ਗਾਇਸ, ਸਾਡਾ ਬੈਲੂਨ ਉੱਡ ਗਿਆ।
ਆ ਦੇ ਲੈ ਡਾਟਾ ਦੇ ਲੈ ਲੈ।
ਗਾਇਸ, ਹੋ ਜਾਂਦਾ ਸਾਡਾ ਬੈਲੂਨ।
ਹੁਣ ਸਿੱਧਾ ਪਾਕਿਸਤਾਨ ਜਾ ਕੇ ਲੈਂਡ ਹੋਣਾ।
ਇਹ ਕਹਿੰਦਾ ਸੁਲਤਾਨ ਦੇ ਘਰੋਂ ਆਇਆ ਵਾ। ਇੱਧਰੋਂ ਗਾਇਸ, ਇੱਧਰੋਂ ਜ਼ੂਮ ਕਰਕੇ ਦਿਖਾ ਗਾਇਸ ਨੂੰ।
ਓ ਯਾਰ
ਆਹ ਦੇਖ, ਦਿਖਦਾ ਵੇ ਉਹ ਦੇ।
ਲੀਨਾ ਤੁਹਾਨੂੰ ਚੰਨ ਕੋਲੇ ਪਹੁੰਚ ਗਏ।
ਚੰਨ ਵੀ ਪਾਰ ਹੋ ਗਿਆ।
ਹੁਣ ਆਪਾਂ ਇੱਧਰ ਆ ਗਏ, ਇੱਧਰ ਆ ਕੇ ਮੰਮਾ ਨੇ ਸਬਜ਼ੀਆਂ ਬਣਾ ਦਿੱਤੀਆਂ। ਮੈਂ ਕੀ ਕੀ ਬਣਾਇਆ?
ਕਰੇਲੇ ਬਣ ਗਏ ਆ।
ਤੇ ਖਾ ਲਈ ਆ।
ਹੋਰ ਖਾਲੀ ਕਰੇਲੇ ਕਿੱਧਰ ਗਏ? ਕਰੇਲੇ ਦਾ ਗਾਇਸ ਇੱਧਰ ਆ ਤੂੰ, ਕੜਾਈ ਚ ਆ ਗਏ।
ਅੱਛਾ,
ਕਰੇਲਾ ਗਿਆ ਕੜਾਹੀ ਮੇ, ਕੜਾਹੀ ਗਈ।
ਚੁੰਨੀ ਹੁਣ ਮੈਂ ਲਾਉਂਗੀ ਲਾਲ ਚੁੰਨੀ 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 ਚੁੰਨੀ।
ਖੜ ਜਾਓ ਗਾਇਸ, ਖੜ ਜਾਓ ਗਾਇਸ, ਜਾਇਓ ਨਾ, ਇੱਕ ਸਬਜ਼ੀ ਹੋਰ ਦੇਖ ਕੇ ਜਾਇਓ।
ਗਾਇਸ ਤੇਲ ਚੜਦਾ, ਜਲਦੀ ਕਰੋ।
ਤੇਲ ਨਹੀਂ ਚੜਦਾ ਗਾ, ਤੜਕਾ ਚੜਦਾ ਵਾ।
ਉਹੀ।
ਦੇਖੋ ਗਾਇਸ, ਆ ਬਣ ਗਏ ਕਰੇਲੇ। ਠੀਕ ਹੈ ਗਾਇਸ, ਇਹ ਰੈਸਪੀ ਜੇ ਤੁਸੀਂ ਸਿੱਖਣੀ ਆ, ਸੌਖੀ ਆ, ਤੇ ਤੁਹਾਨੂੰ ਸਿਖਾ ਦਿਆਂਗੇ ਆਪਾਂ, ਠੀਕ ਹੈ। ਆ ਹੈਗੇ ਗਾਇਸ ਟਿੰਡੇ,
ਹਾਂਜੀ, ਇਹ ਹੈ ਟੀਂਡੇ ਗਾਇਸ, ਗੋਲ ਗੋਲ ਗਾਇਸ ਦੇ ਟੀਂਡੇ
ਟਿੰਡੇ ਵੀ ਬਣ ਗਏ ਗਾਇਸ। ਦੋ ਸਬਜ਼ੀਆਂ ਬਣਾਉਣ ਨੂੰ ਦੇਖ ਲਾ, ਮੈਂ 2 ਮਿੰਟ ਲਾਏ ਨਾ, ਤੁਸੀਂ ਦੇਖਿਆ ਹੀ ਹੈ, ਬਸ ਉਹ ਚ ਕੜਛੀ ਮਾਰੀ, ਇਹ ਚ ਮਾਰੀ, ਬਣ ਗਏ।
ਬਣ ਗਏ ਬਸ ਗਾਇਸ, ਏਦਾਂ ਹੀ ਬਣਦੇ ਆ।
ਆਈ ਬਣਦੇ ਇੰਨੇ ਸੌਖੇ, ਪਰ ਤੁਸੀਂ ਸਿੱਖਣੇ ਆ ਨਾ ਜੇ, ਤਾਂ ਮੈਨੂੰ ਜ਼ਰੂਰ ਮੈਸੇਜ ਕਰਿਓ, ਕਮੈਂਟ ਕਰ ਲਿਓ ਗਾਇਸ, ਕਮੈਂਟ।
ਆਹੋ ਬਸ ਫਿਰ ਤਾਂ ਬਣ ਗਏ, ਫਿਰ ਤਾਂ ਬਣ ਗਏ। ਤਾਂ ਕਿਆ,
ਗਾਇਸ ਉਹ ਬਾਕੀ ਬੰਦੇ ਵਿਹਲੇ ਬਿਠਾਏ ਆ ਆਪਾਂ, ਉਹ ਬਾਹਰ ਬੈਠੇ ਹੋਏ ਨੇ।
ਉਹ ਦੇਖੋ ਗਾਇਸ, ਅੱਧੇ ਬੰਦੇ ਆ ਬੈਠੇ ਆ ਤੇ ਦੋ ਬੰਦੇ ਉਹ ਪਏ ਨੇ ਸਾਡੇ ਲੇਟੇ। ਤਾਂ ਸੁਲਤਾਨ ਤੇ ਤਾਇਆ ਜੀ ਘਰੇ ਹੈ ਨਹੀਂਗੇ। ਹੁਣ ਜਦੋਂ ਆਣਗੇ ਤਾਇਆ ਜੀ, ਆਪਾਂ ਫੇਰ ਬਲੌਗ ਬਣਾਉਣੇ, ਕਿਉਂਕਿ ਉਹਨਾਂ ਨੂੰ ਬਲੌਗ ਬਣਾਉਣ ਦਾ ਬੜਾ ਚਾਅ ਹਨਾ।
ਕਿਆ ਸਹੀ ਬਾਤ ਹੈ ਗਾਇਸ, ਬਹੁਤ ਸਵਾਦ ਬਣੀ ਹੋਊਗੀ ਸਬਜ਼ੀ ਮੈਨੂੰ ਲੱਗਦਾ, ਪਰ ਪਤਾ ਨਹੀਂ ਕਿਹੋ ਜਿਹੀ ਬਣੀ ਹੋਊਗੀ।
ਚੱਲ ਖਾ ਕੇ ਦੇਖਦੇ ਆ ਫਿਰ। ਤਾਂ ਦੋਸਤੋ ਸਮਾਨ ਲੈ ਕੇ ਵਾਪਸੀ ਆ ਗਏ ਆ। ਕੀ ਲੈ ਕੇ ਆਏ? ਨਹੀਂ, ਮੈਂ ਨਹੀਂ ਖਾਣੀ, ਮਨ ਨਹੀਂ ਮੇਰਾ।
ਉਹ ਖਾ ਲਾ।
ਸਾਇਰਨ, ਉਹ ਮੈਨੂੰ ਐ ਲੱਗਾ ਜਿਵੇਂ ਸਾਇਰਨ ਵੱਜਿਆ। ਉਹ ਸਾਇਰਨ ਵੱਜਿਆ, ਮੈਨੂੰ ਆਵਾਜ਼ ਆਈ ਬੜੀ ਜ਼ਿਆਦਾ ਤਰੀਕੇ ਨਾਲ।
ਓਏ ਆ ਮੰਨੂ ਦੀ
ਅੱਛਾ ਚਲ ਆ ਯਾਰ ਆਪਾਂ ਓਏ ਆਪਾਂ
ਦੇ ਦੋ, ਚਾਚੀ ਨੂੰ ਦੇ ਦੋ, ਚਾਚੀ ਨੂੰ ਦੇ ਦੋ।
ਤੇ ਚਲੋ ਦੋਸਤੋ, ਕੁਲਫੀ ਖਾ ਲਈ ਹੈ, ਕੁਲਫੀ ਮਿਲ ਗਈ ਹੈ, ਤਾਂ ਆਪਾਂ ਕੁਲਫੀ ਖਾ ਕੇ ਮਿਲਦੇ ਹਾਂ। ਦੋਸਤੋ ਬਾਹਰ ਅੱਜ Blackout ਹੋ ਚੁੱਕਿਆ ਵਾ, ਟਾਈਮ ਹੋ ਰਿਹਾ ਵਾ 10:20 ਤੇ ਸਾਡੇ Blackout ਹੋ ਗਿਆ। ਹੁਣ ਪਤਾ ਨਹੀਂ Blackout ਹੋਇਆ ਕਿ ਲਾਈਟ ਗਈ ਆ।
ਮੰਮੀ, Blackout ਹੋ ਗਿਆ।
ਆ ਆ ਗਿਆ।
ਯਾਰ ਸਕੂਲ ਦੀ ਆ ਯਾਰ। ਇੱਥੇ ਮਾਰੀ ਆ ਮਰੀ ਵਾ।
ਮੈਂ ਕਹਿੰਦੀ ਵੀ ਹੁੰਦੀ ਆ, ਛੱਲਾ ਪਾ ਲਓ।
ਓਏ, ਇੱਕ ਮਿੰਟ।
ਦੋਸਤੋ, Blackout ਹੋ ਗਿਆ, ਬੰਬ ਡਿੱਗਣ ਵਾਲਾ।
ਮੈਂ ਰੋਟੀ ਖਾ ਲਾਂ ਗਾਇਸ, ਮੈਂ ਪਹਿਲਾਂ ਹੀ ਕਿਤੇ ਬੰਬ ਨਾ ਡਿੱਗ, ਮੈਂ ਰੋਟੀ ਨਾ ਦੇ। ਬਸ ਬਸ।
ਚਾਬੀ ਗਾਇਬ ਹੋ ਗਈ ਘਰੋਂ।
ਓ ਯਾਰ, ਬਸ ਕਰ ਦੂਗਾ ਇੱਧਰ।
ਉੱਧਰ ਤਾਂ ਤਾਇਆ ਜੀ ਆਏ ਨਹੀਂ।
ਇੱਕ ਚਾਬੀ ਉਹਨੇ ਗਵਾਤੀ, ਇੱਕ ਚਾਬੀ
ਚੁਗਾਠ ਚ ਸੁੱਟਤੀ।
ਤੁਹਾਡੇ ਉੱਧਰ ਗਿਰੀ।
ਉਹ ਵੀ ਚੱਕਿਆ, ਚੁਗਾਠ ਚ ਦੇਖ ਸੁੱਟਤੀ। ਹਾਂ,
ਚਾਚੂ, ਯਾਦ ਕਰੋ, ਚਾਬੀ ਤੁਹਾਡੇ ਕੋਲ ਹੀ ਸੀ।
ਕੱਲ ਕੀ ਪਤਾ ਅੰਦਰ ਨੂੰ ਲੱਭ ਲੈਣਗੇ, ਫਿਰ ਤੁਹਾਡਾ ਨਾਰੀਅਲ ਵਾਲਾ ਵੀ ਭੱਜ ਜਾਣਾ ਵਾ।
ਓਏ, ਮੋਟਰਸਾਈਕਲ ਉੱਥੇ ਖੜਾ, ਲੋਕ ਲੱਗਾ ਗੇਟ ਦੋ, ਹੁਣ ਲਾਈਟ ਵੀ ਚਲੀ, ਕੋਈ ਲੈ ਜਾਊਗਾ।
ਚੱਕ ਕੇ ਕਰ ਲਾਂਗੇ ਅੰਦਰ ਅੱਜ।
ਇੱਧਰ ਲਾਈਟ ਮਾਰ ਯਾਰ।
ਉਹ ਇੱਦਾਂ ਕਿੱਧਰ ਆਣੀ ਚਾਬੀ? ਨਹੀਂ ਗਈ।
ਉਧਰੋਂ Blackout ਹੋਇਆ ਗਾਇਸ, ਉਧਰੋਂ ਸਾਡੀ ਚਾਬੀ ਗੁੰਮੀ ਹੋਈ ਹੈ।
ਉਧਰੋਂ ਡਰ ਲੱਗੀ ਜਾਂਦਾ ਵਾ, ਮੈਂ ਸਾਲ ਕਿੱਧਰ ਗਿਰਦੀ।
ਉਧਰੋਂ ਬੰਬ ਦਾ ਡਰ ਲੱਗਿਆ ਪਿਆ, ਇਹ ਲਾਈਟਾਂ ਨਹੀਂ ਬੰਦ ਕਰ ਦੇਗੇ।
ਲੋਕ ਦਾ ਫਰਕ ਪੈ ਜਾਂਦਾ।
ਨਹੀਂ ਹੈਗੀ।
ਉਹ ਫਿਰ ਚਾਬੀ ਦਾ ਲੈ ਬਣਾ ਲਈ ਚਾਬੀ। ਇਹ ਲੱਭ ਵੀ ਠੀਕ ਆ।
ਮੈਂ ਕਦੋਂ ਦੀ ਕਹਿੰਦੀ ਸੀ ਮੈਂ ਚਾਬੀ ਦਾ ਛੱਲਾ ਪਾ ਲਾ, ਛੱਲਾ ਪਾ ਲਾ ਚਾਬੀ।
ਛੱਲਾ ਪਾਉਂਦੇ ਨਹੀਂ, ਛੱਲਾ ਨਹੀਂ ਪਾਇਆ ਚਾਬੀ ਤੇ।
ਉਹ ਛੱਲੇ ਨਾਲ ਚਾਬੀ ਲੱਭ ਜਾਣੀ ਗੁੰਮ ਜੀ।
ਤੇ ਆ ਹੁਣ ਉਹ ਚਾਰਜਰ ਫੜਾਉਣ ਗਏ ਆ ਉਹ।
ਉਹਨਾਂ ਨੇ ਜਾਇ ਬਣਾਉਣ ਕਿਤੇ ਘਰੇ ਆ ਜਾਓ।
ਲੱਭੀ ਕਿਤੇ?
ਆ ਇੱਧਰ ਇੱਧਰ ਇੱਥੇ ਕਰਾਈ।
ਨਾ।
ਕਿਤੇ ਮੋਟਰਸਾਈਕਲ ਦੇ ਵਿੱਚ ਤਾਂ ਨਹੀਂ ਛੱਡੀ ਗਈ?
ਉਹ ਤੋਂ ਹੀ।
ਨਹੀਂ, ਮੈਂ ਚੁੰਨੀ ਰੱਖੀ ਹੋਣੀ ਸੀ ਜਦ ਇੱਥੋਂ ਦੀ ਥੱਪੀ ਗੜੇ ਵਾਸਤੇ ਬਾਹਰ।
ਇੱਕ ਮਿੰਟ ਇੱਧਰ ਕਰਿਓ। ਚਾਬੀ ਅੰਦਰ ਗਿਆ ਲੈ ਕੇ ਮੈਂ। ਫਿਰ ਚਲੋ ਨਾ।
ਚਾਬੀ ਭਾਜੀ ਤੁਸੀਂ ਜਦੋਂ ਦੁੱਧ ਰੱਖਿਆ ਵਾ ਫਰਿੱਜ ਦੇ ਉੱਤੇ ਤਾਂ ਨਹੀਂ ਰੱਖੀ ਗਈ?
ਦਵਾਈ ਵਾਲੇ ਆਪ ਉਹ ਹੱਥ ਰੱਖ ਕੇ ਲੈ।
ਇਹ ਤੂੰ ਜਗ੍ਹਾ ਦੇਖ ਆਪਣੀਆਂ।
ਉਹ ਮੇਰੀ ਜੇਬਾਂ 'ਚ ਕੁਛ ਨਹੀਂ ਹੈ, 100 ਰੁਪਿਆ ਵਾ ਬਸ।
ਨਹੀਂ ਯਾਰ, ਤੁਸੀਂ ਦੁੱਧ ਧਰਿਆ ਸੀ ਬੋਲਦੇ ਹੀ ਜਾਂ ਦੁੱਧ ਧਰਿਆ ਤੁਸੀਂ।
ਜਿਹੜਾ ਕੋਈ ਬਾਹਰ ਜੇ ਬਾ
ਦੁੱਧ ਦਾ ਨਾਲ ਤਾਂ ਧਰਤੀ।
ਦੁੱਧ 'ਚ ਤਾਂ ਨਹੀਂ ਪਾਤੀ ਹੈਗੀ? ਕਿਤੇ ਨੇੜੇ ਤੇੜੇ ਹੀ ਆ ਯਾਰ। ਇੱਥੇ ਚਾਬੀ ਪਈ ਸੀ ਪਹਿਲਾਂ, ਇੱਥੇ ਭਾਜੀ ਨੇ ਲਿਆ ਕੇ, ਪਤਾ ਨਹੀਂ ਕਿਹਨੇ ਲਿਆ ਕੇ ਇੱਥੇ ਸਿੱਟੀ। ਮੈਂ ਚੱਕੀ, ਚੱਕ ਕੇ ਫਰਿੱਜ ਇਹਦੇ ਤੇ ਕੂਲਰ ਤੇ ਰੱਖਤੀ। ਉਦੋਂ ਤਾਂ ਇਹ ਲੈ ਕੇ ਫੇਰ ਚਲੇ ਗਏ ਲੱਸੀ ਦਹੀਂ ਲੈਣ।
ਚਾਬੀ ਲੱਭ ਗਿਆ ਇਸ ਜਗ੍ਹਾ ਤੋਂ,
ਇਹ
ਚਾਬੀ ਰੱਖੀ ਉੱਤੇ ਯਾਰ।
ਕੂੜੇ ਵਾਲੀ ਬਾਲਟੀ 'ਚ।
ਕੂੜੇ ਚੋਂ। ਹਾਂ, ਮੈਂ ਵੀ ਦੇਖ ਕੇ ਗਈ ਇੱਥੇ ਤਾਂ ਪਹਿਲਾਂ।
ਆ ਆ ਜਾ, ਐਸ ਨਹੀਂ
ਅਸੀਂ ਵੀ ਦੇਖ ਕੇ ਗਏ ਨੇ ਤੇ ਸਾਨੂੰ ਤਾਂ ਲੱਭੀ ਨਹੀਂ ਕਿਸੇ ਉਧਰ।
ਮੈਂ ਇੱਥੇ ਖੜ ਕੇ ਖਾਧੀ ਆ ਕੁਲਫੀ।
ਮੈਂ ਤਾਂ ਫੇਰ ਜਦੋਂ ਤੁਸੀਂ ਚੱਕੀ ਫਿਰਦੇ ਸੀਗੇ, ਜਦੋਂ ਤੁਸੀਂ ਚੱਕੀ ਫਿਰਦੇ
ਉਹ ਅਸੀਂ ਤਾਂ ਪੁਲਿਸ ਬਾਹਰ ਖੜ ਕੇ ਖਾਧੀ।
ਉਹ ਜ਼ੂਮ ਕਰ, ਮੈਂ ਦੇਖ ਕਿੱਥੇ ਨਿਗਾਹ ਮਾਰੀ ਇੱਥੇ ਨਾ ਸੱਟੀ ਹੋਏ, ਉਹ ਉੱਪਰ ਹੀ ਪਈ
ਸੀਗੇ।
ਦੋਸਤ, ਉਹ ਬੱਸ Blackout
ਕੋਲਾ ਹੀ।
ਬਸ
ਮੈਂ ਖਾਧੀ
ਹੋਇਆ, ਲੱਭ
ਲੱਭ ਗਈ ਨਾ।
ਆਈਸਕ੍ਰੀਮ ਛਿਲਕੇ ਨਹੀਂ ਸੱਟੇ ਮੈਂ।
ਗਈ। ਮੰਮੀ, Blackout ਹੋ ਗਿਆ, ਬੰਬ ਡਿੱਗਣ ਵਾਲਾ।
ਇਹਨੇ ਕੰਮ ਭੁੱਲ ਜਾਂਦੀ ਆ।
ਐ ਵੀ ਮੈਂ ਨਹੀਂ ਸੱਟੀ ਗਈ, ਮੇਰਾ ਨਾ ਧੱਕੇ ਲਾਈ ਜਾਂਦਾ ਵਾ।
ਆਪਾਂ ਅੱਜ ਸੋਣਾ ਨਹੀਂ।
ਗਾਇਸ, ਅਸੀਂ ਕਦੇ ਨਹੀਂ ਸੋਣਾ, ਸੋਣਾ ਅਸੀਂ ਨਹੀਂ ਸੋਣਾ। ਤੇ ਜੀ ਬੰਬ ਆ ਗਏ ਫਿਰ ਤਾਂ ਸੋਹਣੇ ਸੋਹਣੇ ਰਹਿ ਜਾਣੇ ਇੱਥੇ ਹੀ।
ਹਾਏ ਦਾਦੀ, ਸਹੀ ਗੱਲ, ਕੀ ਹੋਊਗਾ?
ਹਾਏ, ਕੀ ਹੋਊਗਾ?
ਠਾ ਹੋ ਗਈ।
ਚਲੋ ਚੱਲੀਏ ਆਪਾਂ ਘਰੇ।
ਚਲਿਏ।
ਚਲੋ ਤੁਹਾਨੂੰ ਵੀ ਜਾਂਦੇ ਹੋਏ ਲਾ ਲੈਂਦੇ ਨੇ ਡੰਗ।
ਸਾਰੇ ਬਾਹਰ ਖੜੇ ਸਾਡੇ ਗਲੀ ਵਾਲੇ। ਤਾਂ ਚਲੋ ਦੋਸਤੋ, ਮਿਲਦੇ ਹਾਂ ਘਰੇ ਚੱਲ ਕੇ। ਤਾਂ ਦੋਸਤੋ, ਆਪਾਂ ਘਰੇ ਆ ਗਏ ਹਾਂ। ਘਰੇ ਆ ਕੇ ਇੱਧਰ ਦੇਖ ਲਓ, ਮੰਮੀ ਤੇ ਟੈਨਸ਼ਨ ਪੈ ਗਈ ਆ। ਤੇ ਆ ਸਾਡੇ ਜਵਾਕ ਆ, ਸਾਡੇ ਜਵਾਕਾਂ ਨੂੰ ਖੁਸ਼ੀ ਹੋ ਰਹੀ, ਗਲੀ 'ਚ ਖੇਡਣ ਨੂੰ ਮਿਲ ਰਿਹਾ।
ਗਾਇਸ, ਆ ਪੱਖਾ ਬੰਦ ਕਰੀ, ਹਵਾ ਬਹੁਤ ਪੈ ਰਹੀ ਹੋਣੀ।
ਕਰ ਦੇ ਅੰਦਰ ਬੰਦ, ਮੈਂ ਹਿੱਚ ਵੀ ਦਿੱਤਾ।
ਗਾਇਸ, ਮੈਂ ਤੁਹਾਨੂੰ ਦੱਸ ਦਿੰਦਾ ਵੱਡਿਆਂ ਤੇ ਛੋਟੇ ਦੀ ਮੈਂਟੈਲਿਟੀ ਨੂਰ।
ਗਾਇਸ, ਮੇਰੀ ਸੋਚ, ਮੈਨੂੰ ਬਹੁਤ ਡਰ ਲੱਗ ਰਿਹਾ ਅੱਜ, ਡਰ ਲੱਗ ਰਿਹਾ ਵਾ। Blackout ਹੋ ਗਿਆ, ਬਾਹਰ ਫੁੱਲ ਹਨੇਰਾ ਵਾ, ਫੁੱਲ, ਮਤਲਬ ਕੁਛ ਨਹੀਂ ਦਿਖਦਾ ਪਿਆ ਗਾ। ਤੇ ਵਾਹਿਗੁਰੂ ਜੀ ਕੁਛ ਨਾ ਹੋਵੇ ਅੱਜ, ਮੈਨੂੰ ਬਹੁਤ ਡਰ ਲੱਗ।
ਗਾਇਸ, ਸਾਡੇ ਅੱਗੇ ਬੱਚਿਆਂ ਦੀ ਮੈਂਟੈਲਿਟੀ ਆ ਵੀ ਅਸੀਂ ਗਲੀ 'ਚ ਘੁੰਮਾਂਗੇ ਤੇ ਖੇਡਾਂਗੇ ਰਾਤ ਤੱਕ ਇੱਧਰ।
ਪੁਰਾਣੇ ਜ਼ਮਾਨੇ 'ਚ ਜਦੋਂ ਪਹਿਲਾਂ ਲੜਾਈਆਂ ਲੱਗੀਆਂ ਨਾ, ਬਹੁਤ ਕੁਛ ਗਵਾਇਆ ਬਜ਼ੁਰਗਾਂ ਨੇ, ਪਰ ਆ ਗਾਇਸ ਦੇਖ ਲਓ, ਅੱਜ ਕੱਲ ਦੇ ਜਵਾਕ, ਇਹਨਾਂ ਨੂੰ ਚਾਅ ਚੜਿਆ।
ਦੇਖ, ਜਿਹੜੀ ਲੋਕਾਂ ਨੇ ਇੰਨੀ ਘਰੇ ਇੰਨੀ ਮਿਹਨਤ ਕੀਤੀ ਆ, ਉਹ ਸਾਰੀ ਬਰਬਾਦ ਹੋ ਗਈ।
ਬਾਹ ਉਹਦੇ ਡੱਬੇ 'ਚ, ਬਾਹ ਘੁਮਾਓ ਡੱਬੇ 'ਚ।
ਸਾਰਾ ਪੈਸਾ ਤਾਂ ਮਿੱਟੀ ਜਾਣਾ ਵਾ ਨਾ ਉਹ। ਤੂੰ ਇਹ ਸੋਚ।
ਬਸ ਪੈਸੇ, ਬਸ ਇਹ ਕਹਿ ਦੇਣ ਵੀ ਜਿਹੜੇ ਘਰੇ ਬੰਬ ਲੱਗਿਆ
ਸਾਰੇ ਤੇ ਕਹਿੰਦੇ ਲੜਾਈ ਨਾ ਹੋਵੇ।
ਲੜਾਈ
ਸਾਰੇ ਗਲੀ 'ਚ ਕਹਿੰਦੇ ਆ।
ਹਾਂ, ਲੜਾਈ ਨਾ ਹੋਵੇ, ਅਸੀਂ ਤਾਂ ਆਪ ਕਹਿੰਦੇ ਹਾਂ। ਪੜਦੇ ਨਾ ਮੂੰਹ ਪੂੰਝ ਲਾ ਪੁੱਤ, ਕਹਿੰਦਾ
ਮੈਂ
ਓਏ, ਉਹ ਕੀ ਓਏ?
ਡਰ।
ਉਹ ਸੰਤਰੀ ਜਿਹੀ ਲਾਈਟ ਜਗਦੀ ਓਏ।
ਹੁੰਦਾ ਹੋਊ ਕੁਛ, ਐਵੇਂ ਡਰਾਈ ਜਾਂਦੀ ਆ।
ਸੱਚੀ।
ਉਹ ਸਕੂਟਰੀ ਦੀ ਆ।
ਸੰਤਰੀ ਲਾਈਟ। ਡਰ ਬਹੁਤ ਲੱਗਦਾ ਪਿਆ। ਗਾਇਸ, ਸਾਰੇ ਜਣੇ ਅਰਦਾਸ ਕਰੋ, ਬਾਬਾ ਜੀ ਕੁਛ ਨਾ ਹੋਵੇ।
ਕੁਛ ਨਾ ਬਾਬਾ ਯਾਰ।
ਜਿਹੜਾ ਮਜ਼ਾਕ ਹੈ ਮਜ਼ਾਕ ਨਾ ਮਜ਼ਾਕ ਹੈ, ਪਰ ਸੱਚੀ ਸੀਰੀਅਸ ਕੁਛ ਨਾ ਹੋਵੇ। ਸਾਰੇ ਆਪਣੇ ਆਪਣੇ ਘਰਾਂ 'ਚ ਸਵਸਥ ਰਹੇ, ਸੁਰੱਖਿਅਤ ਰਹੇ, ਅਰਦਾਸ ਕਰੋ ਪ੍ਰਮਾਤਮਾ ਅੱਗੇ। ਇਹ ਕਰੋਨਾ ਵਾਲਾ ਹਾਲ ਹੈ, ਜਿਵੇਂ ਕਰੋਨਾ 'ਚ ਘਰੇ ਬੈਠ ਕੇ ਅਰਦਾਸਾਂ ਕਰੀਆਂ ਨਾ, ਬਸ ਇਹੀ ਕੁਛ ਹੈ।
ਕੀ ਕਰੋਨਾ ਚੱਲ ਜੇ।
ਤਾਂ ਗਾਇਸ ਹੁਣ ਆਪਾਂ, ਚਲੋ ਦੋਸਤੋ, ਹੁਣ ਆਪਾਂ ਇਸ ਵਲੋਗ ਦਾ ਇੱਥੇ ਕਰਦੇ ਐਂਡ। ਗਾਇਸ, Blackout ਹੋ ਚੁੱਕਿਆ, ਟੈਨਸ਼ਨ ਪਈ ਆ, ਪਰ ਕੋਈ ਨਾ, ਤੁਸੀਂ ਨੈਕਸਟ ਵਲੋਗ 'ਚ ਦੇਖਿਓ। ਹੁਣ ਤਾਂ ਆਪਾਂ ਹੁਣ ਵਲੋਗ 'ਚ ਸਟਾਰਟ ਕਰਾਂਗੇ, ਕਿਉਂਕਿ ਸੁਣਨੇ ਵਿੱਚ ਕੁਝ ਬਣਾਉਣ ਦਾ ਸਾਨੂੰ ਫਾਇਦਾ ਨਹੀਂ, ਵਲੋਗ ਵੀ ਰਿਸਕ ਵੀ।
ਥੋੜਾ ਬਹੁਤਾ ਜੋ ਹੋਇਆ ਸੀਨ ਕੁਛ ਵੀ। ਵੈਸੇ ਕਹਿੰਦੇ ਆ ਲੁਧਿਆਣੇ ਜ਼ਿਲ੍ਹੇ 'ਚ ਰਾਤ ਵੀ ਚਾਂਸ ਹੋਏ ਨੇ, ਤੇ ਅੱਜ ਤਾਂ ਸਾਡੇ ਪੂਰੀ ਰਾਤ ਲਾਈਟ ਨਹੀਂ ਆਉਣੀ, ਸਵੇਰੇ 5 ਵਜੇ ਆਉਣੀ ਹੈ।
ਤੇ ਗਾਇਸ, ਸਾਨੂੰ ਇੱਥੇ ਰਿਸਕ ਵੀ ਆ ਵੀ ਅਸੀਂ ਜੇ ਲਾਈਟ ਮਾੜੀ ਜਿਹੀ ਵੀ ਔਨ ਕਰਦੇ ਆਂ ਵੀ ਗਲੀ ਵਾਲੇ ਭੱਜ ਕੇ ਆ ਕੇ ਪੈਰ, ਕਿਉਂਕਿ ਗਾਇਸ ਅਸੀਂ ਵੀ ਕਹਿ ਕੇ ਆਏ ਗਲੀ 'ਚ ਸਾਰਿਆਂ ਨੂੰ ਵੀ ਲਾਈਟ ਬੰਦ ਕਰ ਦਿਓ, ਜਿੰਨਾ ਨੂੰ ਸਮਝ ਆ ਗਏ।
ਕੈਮਰੇ ਬੰਦ ਕਰਾ ਕੇ ਆਏ ਆ। ਵੈਸੇ ਤਾਂ ਥੋੜੀ ਦੇਰ ਤੱਕ ਇੱਥੇ ਪੁਲਿਸ ਫਿਰਨ ਲੱਗ ਜਾਣੀ ਆ,
ਹਾਂ, ਜਿਨ੍ਹਾਂ ਨੂੰ ਸਮਝ ਆ ਗਈ ਸੋ ਕਰੀ ਜਾ ਰਹੇ, ਜਿਨ੍ਹਾਂ ਨੂੰ ਨਹੀਂ ਹੈਗੀ ਆਪਾਂ ਉਹਨਾਂ ਨੂੰ ਕੁਝ ਕਹਿ ਨਹੀਂ ਸਕਦੇ, ਧੱਕਾ ਤਾਂ ਕਿਸੇ ਨਾਲ ਕਰ ਨਹੀਂ ਸਕਦੇ। ਤਾਂ ਮੈਂ ਕਹਿੰਦਾ ਮਜਾਲ ਆ ਰੋਡ ਤੇ ਰੇੜੀ ਦੇਖ ਜੇ ਇੱਕ ਵੀ।
ਪੁਲਿਸ ਵਾਲਿਆਂ ਨੇ ਕਰਾ ਜਾਣੀਆਂ ਨੇ। ਅੱਜ ਕਹਿੰਦੇ ਮੰਡੀ ਵੀ ਨਹੀਂ ਲੱਗੀ।
ਹਾਂ, ਮੰਡੀ ਵੀ ਨਹੀਂ ਲੱਗੀ ਸੀਗੀ ਅੱਜ, ਦੋ ਤਿੰਨ।
ਹਾਂ, ਚੱਲ ਜਮਾ ਨਹੀਂ ਲੱਗੀ। ਮੰਡੀ ਖਾਲੀ ਆ, ਮੂਰੋਂ ਮੂਰੋਂ ਨਾ ਖਾਲੀ ਪਈ ਸੀ ਪਿੱਛੇ ਪਿੱਛੇ।
ਹਾਂ, ਦੂਰੋਂ ਦੂਰੋਂ ਇੱਥੇ ਇੱਥੇ ਜਿਵੇਂ ਸੀਗੀਆਂ, ਜਿਵੇਂ ਖੜ ਜਾਂਦੇ ਆ, ਸਾਰੀ ਉਹ ਸੀਗੀ, ਖਾਲੀ ਸੀਗੀ ਰੇੜੀਆਂ ਤਾਂ ਸਾਰੀ ਖਾਲੀ ਪਈ।
ਤਾਂ ਚਲੋ ਦੋਸਤੋ, ਆਪਾਂ ਇਸ ਵਲੋਗ ਇੱਥੇ ਕਰਦੇ ਐਂਡ। ਜੇ ਤੁਹਾਨੂੰ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ।
ਅਰਦਾਸ ਜ਼ਰੂਰ, ਜਿਉਂਦੇ ਰਹੇ ਤਾਂ ਅਗਲਾ ਵਲੌਗ ਆਊਗਾ, ਨਹੀਂ ਤਾਂ ਰੱਬ।
ਤਾਂ ਦੇਖੋ ਫਿਰ ਤਾਂ ਖਾ
ਨਹੀਂ ਤਾਂ ਸਮਝ ਲਿਆ ਬਸ।
ਹਾਂ ਵੀ ਜੰਗ ਲੱਗੀ ਸੀਗੀ, ਸ਼ਹੀਦ ਹੋ ਗਏ ਤਿੰਨ ਜਣੇ ਜਿਹੜੇ ਵਲੋਗ ਬਣਾਉਂਦੇ ਸੀ।
ਜੰਗ ਲੱਗੀ ਸੀਗੀ ਸਾਰੇ ਓਏ ਕੁੱਤਾ।
ਤਾਂ ਚਲੋ ਦੋਸਤੋ, ਮਿਲਦੇ ਹਾਂ ਨੈਕਸਟ ਵਲੋਗ, ਬਾਏ ਬਾਏ।
ਹਾਏ ਬਾਬਾ ਜੀ, ਕਿਸੇ ਨੂੰ ਕੁਛ।